ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜੀ ਅਸੀਂ ਦਰਬਾਰ ਸਾਹਿਬ ਆਏ ਸੀਗੇ ਆਪਣੀ ਆਸ ਲੈ ਕੇ ਆਏ ਸੀ ਸੰਨੂ ਇਹਨਾਂ ਨੇ ਜੱਤੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ ਤੁਹਾਡੇ ਨਾਲ ਹੈ ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ ਨਾ ਕਿਸੇ ਪੁਲਿਸ ਨੇ ਸੁਣੀ ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ ਜਦੋਂ ਅੱਜ ਇਹਨਾਂ ਦੇ ਕੋਲ ਆਏ ਸਾਨੂੰ ਹੌਸਲਾ ਦਿੱਤਾ ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਗਾਜੇ ਨਾਲ ਨੇ ਬਾਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸ਼ਚਨ ਭਾਈ ਜਿਹੜੇ ਨੇ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ ਉਹ ਉਸ ਨਾਂ ਤੇ ਉਹ ਕਲੰਕ ਸੀਗਾ ਬਲਜਿੰਦਰ ਪਾਸਟਰ ਵੀ ਕਲੰਕ ਸੀਗਾ ਇੱਕ ਬਲਜਿੰਦਰ ਪਾਸਟਰ ਇੱਕ ਕ੍ਰਿਸ਼ਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ ਇੱਕ ਜਾਦੂਗਰ ਸੀਗਾ ਲੋਕਾਂ ਨਾਲ ਉਹ ਚਾਂਦੇ ਦੇ ਕੇ ਉਹਨਾਂ ਨੂੰ ਆਪਣੇ ਬਲੇ ਵਿੱਚ ਬਣਾ ਕਰਦਾ ਸੀਗਾ ਜੀ ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਬੀਲ ਚੇਤੇ ਵੇਜੇ ਕੋਈ ਹਸਪੀਟਲ ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ ਪਰ ਇਦਾਂ ਦਾ ਕੁਝ ਨਹੀਂ ਸੀਗਾ ਸਭ ਝੂਠ ਸੀਗਾ ਉਹ ਅੰਦਰ ਜਿਹੜਾ ਚਾਰਜ ਅੰਦਰ ਕੰਮ ਚੱਲਦਾ ਸੀਗਾ ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ ਮੈਂ ਮੀਡੀਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ ਹੁਣ ਉਥੋਂ ਨਿਕਲ ਕੇ ਬਾਹਰ ਨਿਕਲਣਗੇ ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣ ਗਈਆਂ ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ ਉਹਨਾਂ ਨੇ ਕੁੱਟ ਮਾਰ ਸ਼ੁਰੂ ਉਹਨੇ ਹੈਲਪ ਮੰਗੀ ਸੀ ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਨਾਲ ਹੀ ਦੇਖੀ ਵੀ ਸੀਗੀ ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ ਇਹਨਾਂ ਭੈਣ ਤੋਂ ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ ਉਹ ਤੋਂ ਬਾਅਦ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ ਲੈਪਟਾਪ ਮਾਰਦੇ ਦੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਪਾਸਟਰ ਨਹੀਂ ਇਹ ਇੱਕ ਛੱਡਿਆ ਇਨਸਾਨ ਹੈ ਕਿ ਇਤਕੇ ਮੇਰੇ ਕੁੜ ਦਾ ਨਜ਼ਰ ਆ ਰਿਹਾ ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ ਨਾ ਵੀ ਸਾਡੇ ਧਰਮ ਚ ਤਾਂ ਐਸੇ ਹੈ ਹੀ ਨਹੀਂ ਕਿ ਅੱਗਾਂ ਦੇ ਕੋਈ ਯੋ ਕਰੇ ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਐ ਪਟਿਆਲੇ جیل ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ ਉਹ 10 ਸਾਲ ਦੀ ਐ 20 ਸਾਲ ਦੀ ਐ ਉਹ ਦੱਸਿਆ ਜਾਊਗਾ ਮਾਨਿਕ 1 April ਨੂੰ ਬਾਕੀ ਤੁਸੀਂ 2 ਮਿੰਟ ਤੁਸੀਂ ਗੱਲ ਕਰ ਸਕਦੇ ਇੱਕ ਬੇਨਤੀ ਕਰ ਦਵਾ ਪਖੰਡਵਾਦ ਜਿਹੜਾ ਹੈਗਾ ਪਟੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੱਲਿਆ ਹੋਇਆ ਜਿਹੜਾ ਪਾਸਟਰ ਬਜੰਦਰ ਹੈਗਾ ਇਹਨੇ ਇਸਾਈਅਤ ਨੂੰ ਵੀ ਕਲੰਕਿਤ ਕੀਤਾ ਬਲਾਤਕਾਰੀ ਪਾਸਟਰ ਬਜੰਦਰ ਹੈ ਪਰ ਕਲੰਕਤ ਸਹਯਤ ਹੋ ਗਈ ਅਸੀਂ ਬੇਨਤੀ ਕਰਦੇ ਹਾਂ ਸਾਈਆਂ ਨੂੰ ਵੀ ਸਾਈ ਭਾਰੇ ਚਾਰੇ ਵਿਚਾਰੇ ਨੂੰ ਵੀ ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਤੁਹਾਨੂੰ ਵੀ ਇਸ ਲੜਾਈ ਦੇ ਵਿੱਚ ਨਾਲ ਆਣਾ ਚਾਹੀਦਾ ਇੱਕ ਬੇਨਤੀ ਹੋਰ ਕਰਦਾ ਕਿਸੇ ਵੀ ਇੱਕ ਇੱਕ ਸਾਡੇ ਕੋਲ ਵੀਡੀਓ ਹੋਰ ਆਈ ਹੈ ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਡੇਰੇ ਦੇ ਵਿੱਚ ਮੈਂ ਉਹਨੂੰ ਚਰਤ ਨਹੀਂ ਕਮਾਂਗਾ ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਉਹ ਭੈਣ ਇੰਨੀ ਡਰੀ ਹੋਈ ਆ ਜੀ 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 ਐਸੇ ਪਾਸਟਰ ਵੱਲੋਂ ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਪੁੱਤਰ ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ ਇੱਕ ਵਾਰੀ ਤੂੰ ਸਾਹਮਣੇ ਆ ਤੇਰੇ ਨਾਲ ਖੜੇ ਆ ਹਿੰਦੂ ਜਥੇਬੰਦੀਆਂ ਖੜਨਗੀਆਂ ਸਿੱਖ ਜਥੇਬੰਦੀਆਂ ਖੜਨਗੀਆਂ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇੰਨਾ ਬੱਚੀਆਂ ਦੇ ਨਾਲ ਇੰਨਾ ਭੈਣਾ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਰਲ ਕੇ ਲੜਨ ਨੂੰ ਤਿਆਰ ਨੇ ਜਿਹਦੇ ਨਾਲ ਵੀ ਚਾਹੇ ਕਿਸੇ ਗੁਰਦੁਆਰੇ ਦੇ ਵਿੱਚ ਚਾਹੇ ਕਿਸੇ ਮੰਦਰ ਦੇ ਵਿੱਚ ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਆ ਜਿਹੜਾ ਇਹ ਅਬ ਅ ਅਮਰਤਪਾਲ ਮੈਰੋ ਨੇ ਗੱਲ ਗੱਲ ਕੀਤੀ ਸੀ ਕਿਤੇ ਵੀ ਕਿਸੇ ਡੇਰੇ ਚ ਜਾਂ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈਗੀ ਆ ਅਸੀਂ ਖੜੇ ਆ ਅਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ ਤੇ ਅਕਾਲ ਤਖਤ ਸਾਹਿਬ ਸਾਡੇ ਪਿੱਛੇ ਖੜਿਆ ਤੁਸੀਂ ਤੇ ਉਹ ਚੀਜ਼ਾਂ ਜਦੋਂ ਨਿਕਲ ਕੇ ਆਈਆਂ ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ ਉਹ ਅੱਗੇ ਨਹੀਂ ਆ ਰਹੇ ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂੇ ਪਾਵਾਂਗੀ ਤੇ ਸਭ ਕੁਝ ਜਿਹੜਾ ਸੱਚ ਆ ਸਾਹਮਣੇ ਆਏਗਾ ਗੱਲ ਹੋਈ ਕੀ ਸੀ ਉਹ ਜਿਹੜੀ ਸੀ ਜਿਹੜੇ ਕਿ ਇੱਥੇ ਤੱਕ ਵਰਤੀ ਤੁਸੀਂ ਗੱਲ ਕੀ ਹੋਈ ਸੀ ਅਸਲ ਚ ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ ਦੀ ਸਿਸਟਮ ਨੂੰ ਲੈ ਕੇ ਗੱਲ ਸੀਗੀ ਕੁਝ ਅਜੀਬੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸਿਜ਼ ਆ ਰਹੀਆਂ ਸੀਗੀਆਂ ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਜ ਚੱਕੀ ਤੇ ਜਦੋਂ ਦੇ ਨਾਲ ਹੱਥੋ ਪਾਈ ਕੀਤੀ ਗਈ ਤੇ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂਨ ਨਾਲ ਗੱਲ ਕਰੋ ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ ਚ ਆ ਕੇ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਆ ਤੁਸੀਂ ਇਹਨਾਂ ਨਾਲ ਇਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੁਰਚੇ ਨੇ ਮੈਡਮ ਕਿ ਲਾਲਚ ਵਿੱਚ ਦਿੱਤਾ ਜਾਂਦਾ ਵਾਹ ਕਿ ਕਿੰਨੇ ਚਿਰ ਤੋਂ ਤੁਸੀਂ ਉਹਦੇ ਸੇਵਾ ਨਿਭਾ ਰਹੇ ਸੀ ਹਾਂ ਜੀ ਮੈਂ ਵੈਸੇ 10 ਸਾਲਾਂ ਤੋਂ ਉੱਥੇ ਜਾ ਰਹੀ ਸੀਗੀ ਪਰ ਹੁਣ 6-7 ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ ਹਾਂ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ ਦੇਖੋ ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀ ਤਾ ਅਸੀਂ ਉੱਥੇ ਦਾ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਈ ਜਿਹੜੇ ਵਿੱਚ ਕਿੰਨਾ ਕ ਸੱਚ ਹੈ ਕਿ ਜਿਹੜੀ ਬਿਮਾਰੀ ਦੂਰ ਹੋ ਜਾਂਦੀ ਹੈ ਹਾਂ ਅਸੀਂ ਅੱਜ ਜੀ ਅੱਥਰੂ ਦੀ ਅਕਾਲ ਖਸਾ ਪਾਏ ਆ ਉੱਥੇ ਸਾਨੂੰ ਆ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਚਾਹੇ ਕਿਸੇ ਵੀ ਤੌਰ ਤੇ ਹੋਵੇ ਉਹਨਾਂ ਨੇ ਸਾਨੂੰ ਆ ਕਿਹਾ ਕਿ ਪੂਰੀ ਜਥੇਬੰਦੀ ਸਿੱਖ ਜਥੇਬੰਦੀ ਸਾਡੇ ਨਾਲ ਹੈ ਮੈਡਮ ਤੁਸੀਂ ਉੱਥੇ ਜਿਸ ਤਰੀਕੇ ਨਾਲ ਗੱਲਬਾਤ ਹੋਈਆਂ ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ ਸਰ ਪਹਿਲੀ ਗੱਲ ਜਿਹੜਾ ਪ੍ਰੋਫਿਟ ਬਿਜ਼ਨਸਿੰਗ ਹੈ ਉਹ ਸਾਡੇ ਪੂਰੇ 크ਿਸਚੀਅਨਿਟੀ ਉੱਤੇ ਕਲੰਕ ਹੈ ਉਸ ਆਦਮੀ ਨੇ ਪੂਰੀ 크ਿਸਚੀਅਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ ਜਿੱਦ ਕਰਕੇ ਸਾਰੇ ਬਦਨਾਮ ਹੋ ਰਹੇ ਹੈ ਕਿਉਂਕਿ ਉਹਨੇ ਇੱਕ ਇਕੋ ਆ ਉੱਤਰੰਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ ਕੁੜੀਆਂ ਦੇ ਨਾਲ ਗਲਤ ਕੀਤਾ ਉਥੇ ਲੇਡੀਜ਼ ਦੇ ਨਾਲ ਮਾਰਕੋਟਾਈ ਕੀਤੀ ਕੁੜੀਆਂ ਦੇ ਨਾਲ ਸੈਕਸ਼ੂਅਲ ਹਰੈਸਮੈਂਟ ਕੀਤੀ ਜੋ ਕਿ ਇਕੋ ਨੇ ਧਰਮ ਦੇ ਆੜ ਦੇ ਵਿੱਚ ਕੀਤੀ ਸਕਾਡੇ ਵਿੱਚ ਕਿੰਨੀਆਂ ਕਿੰਨੀਆਂ ਕੁੜੀਆਂ ਉੱਥੇ ਹੋਣਨ ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ ਬਨਾਂਦੇ ਕਿ ਦਰਦੀਆਂ ਸਾਹਮਣੇ ਆ ਰਹੀ ਆ ਕੋਈ ਡਰ ਐ ਕਰਦਾ ਜਾਂਦਾ ਸਾਹਮਣੇ ਆਦੀ ਤਾਂ ਹੁਣ ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ ਤੁਹਾਨੂੰ ਮਰਵਾ ਦਾਂਗੇ ਤਾਂ ਫਨਾ ਦਾਂਗੇ ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀ ਸਾਇਆ ਕਿਸ ਤਰ੍ਹਾਂ ਜਾਂਦਾ ਲੜਕੀਆਂ ਕੋਈ ਲਾਲਚ ਦਿੱਤਾ ਜਾਂਦਾ ਜਿਹੜੀਆਂ ਪਹਿਲੇ ਕਨਵਰਟ ਹੋਈ ਸੀ ਉਸ ਤਰ੍ਹਾਂ ਵਿੱਚ ਨਹੀਂ ਸਰ ਐਕਚੁਅਲੀ ਮੈਂ ਕੁਝ ਕ੍ਰਿਸਚੀਅਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ ਇੱਕ ਕ੍ਰਸ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ ਬਟ ਆ ਚੀਜ਼ ਐਤਾ ਹੈ ਕਿ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ ਕ੍ਰਿਸਟਨ ਭਾਈ ਜਿਹੜਾ ਤੁਹਾਡੇ ਨਾਲ ਮਤ ਦਿੱਤੀ ਹੁੰਦੀ ਸਰ ਅ ਅੱਜ ਸਾਨੂੰ ਕ੍ਰਿਸਟਨ ਭਾਈ ਸ਼ਾਰਾ ਆ ਕਹਿੰਦਾ ਹੈ ਗਾਇਸ ਕਿ ਤੁਸੀਂ ਇੱਧਰ-ਇੱਧਰ ਜਾ ਕੇ ਹੈਲਪ ਮੰਗਦੇ ਹੋ ਸਰ ਪਹਿਲੀ ਗੱਲ ਜੇ ਸਾਨੂੰ ਸਾਡੇ 크੍ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜੇ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ ਸਾਨੂੰ ਆਨ ਦੀ ਹੈ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ ਪਹਿਲੀ ਗੱਲ ਸਾਨੂੰ ਆ ਕਿਹਾ ਗਿਆ ਯਾ ਅਸੀਂ ਸੁਣੀਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ ਮਾਤਾਵਾਂ ਕਿ ਸਾਰੀਆਂ ਭੈਣਾ ਹੈਗੀਆਂ ਆ ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ ਐਸੇ ਅਸੀਂ ਆਏ ਕਿ ਹੁਣ ਸਾਨੂੰ 크੍ਰਿਸਚਨ ਫੈਚਰਾਹ ਕਹਿ ਰਿਹਾ ਵਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ ਜੱਜਦਾਰ ਜਦੋਂ ਅਸੀਂ ਤੁਸੀ ਮਿਲ ਕੇ ਕੀ ਉਹਨਾਂ ਨੇ ਕੀ ਗਲਤ ਕੀਤਾ ਜੱਜਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਕਿ ਤੁਸੀਂ ਚਿੰਤਾ ਨਹੀਂ ਕਰਨੀ ਤੁਸੀਂ ਸਾਡੀਆਂ ਭੈਣਾਂ ਹੈਗੀਆਂ ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਮੈਂ ਅਪੀਲ ਕਰਨਾ ਚਾਹੁੰਦੀ ਜਿਹੜੇ ਹੋਰ ਪੀੜਤ ਹੈਗੇ ਜਿਹੜੇ ਸਾਹਮਣੇ ਨਹੀਂ ਆ ਰਹੇ ਤੇ ਸਾਹਮਣੇ ਹੀ ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਗੀ ਕਿ ਤੁਸੀਂ ਵੀ ਸਾਹਮਣੇ ਆਓ ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ ਤੁਸੀਂ ਥੋੜੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ ਲੱਗਦਾ ਕਿ ਤੁਸੀਂ ਦਾਦਾ ਦੀ ਠੋਕਰਾ ਖਾਧੀ ਕਿਤੇ ਨੁਕਸਾਨ ਨਹੀਂ ਮਿਲਿਆ ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ ਇਸੇ ਕਰਕੇ ਸ਼੍ਰੀਕਾਲ ਤੱਕ ਸਭ ਤੁਸੀਂ ਪਹੁੰਚੇ ਜੀ ਸਰ ਬਹੁਤ ਜ਼ਿਆਦਾ ਕਦੀ ਅਸੀਂ ਕਿਤੇ ਜਾਂਦੀ ਸੀ ਮੇਰੀ ਛੋਟੀ ਜੀ ਬੇਟੀ ਹੈ ਮੈਨੂੰ ਲੈ ਕੇ ਕਦੀ ਕਿਤੇ ਜਾਂਦੀ ਸੀ ਕਦੀ ਕਿਤੇ ਕਿ ਥ੍ਰੈਟ ਅਨ ਜ਼ਿਆਦਾ ਹੁੰਦੇ ਸੀ ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰਦੇ ਹੁੰਦੇ ਹੁੰਦੇ ਸੀ ਇਹ ਚੀਜ਼ਾਂ ਵੀ ਪਰ ਅੱਜ ਦੀ ਅੱਜ ਜਦ ਅਸੀਂ ਇੱਥੇ ਆਏ ਤੇ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਸੀ ਜਨੂਮਾਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ মিডিਆ ਦੇ ਸਾਹਮਣੇ ਜਾ ਪ੍ਰਸ਼ਾਸਨ ਨੂੰ ਕੰਪਲੀਟ ਕਰੋਗੇ ਮੈਂ ਇੱਕ ਬੇਨਤੀ ਕਰਾਂ ਆ ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ ਜਦੋਂ ਇਹ ਕਨਵੈਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ ਘੱਟੋ ਘੱਟ 500 ਬੰਦਾ ਬਰਜੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖੜਰ ਰੋਕੀਆਂ